ਖੜਾ। ਇਹ ਅੰਦਰ ਦਾ ਦ੍ਰਿਸ਼ ਹੈ ਜੀ। ਵਾਹ ਜੀ ਵਾਹ, ਬਹੁਤ ਵਧੀਆ ਬਣਿਆ ਹੋਇਆ। ਇਹ ਲਿਫਟਾਂ ਲੁਫਟ ਲੱਗੀ ਹੋਈ ਆ, ਮੈਂ ਕਹਿੰਦਾ ਉੱਪਰ ਜਾਣ ਵਾਸਤੇ ਇਹਦੇ ਲਿਫਟਾਂ ਵੀ ਲੱਗੀਆਂ ਹੈ ਨਾ।
ਲਿਫਟ ਤਾਂ ਹੈਗੀ ਆ ਦੇ ਉੱਪਰ ਜਾਣ ਨੂੰ।
ਆਹ ਦੇਖ, ਪਰ ਜਾਣ ਨਹੀਂ ਨਾ ਦਿੰਦੇ ਹਾਲੇ ਉੱਪਰ। ਲਿਫਟਾਂ ਲੱਗੀਆਂ ਆ, ਆਹ ਦੇ।
ਹਾਂ ਹਾਂ,
ਹਾਲੇ ਇਹਨਾਂ ਨੇ ਚਾਲੂ ਨਹੀਂ ਕਰਿਆ ਉੱਪਰ, ਮਤਲਬ ਬਣਾ ਰਹੇ, ਹੌਲੀ ਹੌਲੀ ਚੱਲ ਰਿਹਾ ਕੰਮ। ਆ ਪੌੜੀਆਂ ਵੀ ਹੈਗੀਆਂ।
ਬਾਦਲ ਕੀ ਬਣਾ ਗਏ ਉਦੋਂ ਲੈ ਲਾ।
ਹੈਂ, ਕਿੱਥੇ ਆ?
ਬਾਦਲ ਕੇ ਬਾਦਲ ਹੋਣੀ,
ਹੈਂ,
ਸੁਖਬੀਰ ਬਾਦਲ ਕੇ ਵਰਗਿਆਂ ਨੇ ਬਣਾਇਆ।
ਉਹਨਾਂ ਨੇ ਕਰਿਆ ਜਦ ਤੇ ਮੁੜ ਕੇ ਬਾਅਦ ਚ ਹੋਇਆ ਨਹੀਂ ਕੁਛ, ਕੰਮ ਉੱਥੇ ਹੀ ਰੁਕ ਗਿਆ।
ਹਾਂ, ਉਹਨਾਂ ਨੇ ਬਣਾਇਆ।
ਜੰਗੇ ਮੈਦਾਨ ਬਾਬਾ ਬੰਦਾ ਸਿੰਘ ਬਹਾਦਰ ਚੱਪੜਚਿੜੀ। ਹੈਂ, ਚੱਲ ਹੁਣ ਆਪਾਂ ਇੱਕ ਪੱਧਰ ਤੇ ਸ਼ੁਰੂ ਹੋ ਜਾਂਦੇ ਇੱਧਰ ਤੇ। ਇਹਦਾ ਨਾਮ ਹੈ ਜੀ ਫਤਿਹ ਬੁਰਜ। ਚੱਪੜਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਮੌਕੇ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਸ਼ੁਰੂ ਕਰਕੇ ਇਸ ਅੱਠ ਭੁਜੇ ਫਤਿਹ ਬੁਰਜ ਦੀ ਉਸਾਰੀ ਸਿਰਫ ਗਿਆਰਾਂ ਮਹੀਨਿਆਂ ਦੇ ਰਿਕਾਰਡ ਸਮੇਂ ਵਿੱਚ ਮੁਕੰਮਲ ਕੀਤੀ ਗਈ ਹੈ।
ਮੁਕੰਮਲ ਕੀਤਾ।
ਤਿੰਨ ਸੌ ਅਠਾਈ ਫੁੱਟ ਉਚਾਈ ਵਾਲਾ ਭਾਰਤ ਦਾ ਸਭ ਤੋਂ ਉੱਚਾ ਬੁਰਜ ਇਹ ਬੁਰਜ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਗਈ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ।
ਹਾਂ,
ਇਸ ਇਤਿਹਾਸਕ ਜੰਗ ਵਿੱਚ ਖਾਲਸੇ
ਨੇ ਸਰਹੰਦ ਦੇ
ਸਰਹੰਦ ਦੇ ਸੂਬੇ ਵਜ਼ੀਰ ਖਾਨ ਨੂੰ ਸੋਧ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ ਸੀ।
ਸਭ ਠੀਕ।
ਜਿਹੜੇ ਕਹਿੰਦੇ ਵੀ ਖਾਲਸਾ ਰਾਜ ਨਹੀਂ ਨਾ ਹੈਗਾ ਜੀ, ਕਈ ਯੂਟਿਊਬਰ ਕਹਿੰਦੇ ਆ, ਇਹ ਇਤਿਹਾਸ ਦੱਸਦਾ ਵੀ ਪਹਿਲਾਂ ਖਾਲਸਾ ਰਾਜ ਹੈ ਤਾਂ।
ਹਾਂ ਹਾਂ, ਹੂੰ। ਬਦਲ ਗਏ ਸੀਗੇ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਬਣਾ
ਇਹ ਹੈ ਜੀ ਬਾਬਾ ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਦਾ ਬੁੱਤ ਲਾਇਆ ਹੋਇਆ ਜੀ। ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਦੀ ਅਗਵਾਈ ਵਿੱਚ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਮਿਲਿਆ ਸੀ। ਸਾਹਮਣੇ ਦੀ ਜਿੱਤ ਨਵੰਬਰ ਸਤਾਰਾਂ ਸੌ ਨੌਂ ਤੋਂ ਬਾਅਦ ਆਪ ਜੀ ਨੂੰ ਇੱਥੇ ਸੂਬੇਦਾਰ ਨਿਯੁਕਤ ਕੀਤਾ ਗਿਆ ਸੀ। ਚੱਪੜਚਿੜੀ ਦੀ ਜੰਗ ਵਿੱਚ ਆਪ ਜੀ ਨੇ ਫੈਸਲਾ ਕੁਨ ਭੂਮਿਕਾ ਨਿਭਾਈ। ਆਪ ਜੀ ਨੇ ਵੀਹਵੀਂ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦੇ ਸਿੰਘ ਬਹਾਦਰ ਜੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ।
ਸ਼ਹਾਦਤ
ਉਹਨਾਂ ਦੇ ਨਾਂ ਉੱਤੇ ਜ਼ਿਲ੍ਹਾ ਬਠਿੰਡਾ ਵਿੱਚ ਚੱਕ ਫਤਿਹ ਸਿੰਘ ਨਗਰ ਵਸਿਆ ਹੋਇਆ ਹੈ।
ਸਹੀ ਗੱਲ।